ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਦੂਲੇ ਵਾਲਾ। ਦੂਲੇ ਵਾਲਾ ਪਿੰਡ ਬਿਲਕੁਲ ਨਜ਼ਦੀਕ ਮੱਲਾਂ ਵਾਲੇ ਦੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਜੋਬਨ ਵੀਰ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀਗੀ ਇਸ ਘਰੋਂ ਤਕਰੀਬਨ ਅੱਜ ਤੋਂ 5-4 ਦਿਨ ਪਹਿਲਾਂ। ਤੇ ਅੱਜ ਤੁਹਾਨੂੰ ਜਿਹੜੇ ਨਗ ਆਪਾਂ ਟੋਟਲ 4 ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਨੇ ਤੇ ਇੱਕ ਝੋਟੀ ਦਿਖਾ ਦਿਆਂਗੇ। ਬਗੈਰ ਬੱਚੇ ਤੋਂ ਝੋਟੀ ਆ, ਸੂਈ ਨੂੰ ਦੱਸਣ ਡਿਆ ਵੀਰ ਵੀ ਸਮਾਂ ਥੋੜਾ ਹੋਇਆ। ਹੁਣ ਕਿੰਨਾ ਆ ਇਹਦੇ ਥੱਲੇ ਦੁੱਧ ਦੱਧ, ਕੀ ਮੁੱਲ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਇੱਧਰ ਜਿਹੜੀਆਂ ਤਿੰਨ ਵਹਿੜਾਂ ਤੁਸੀਂ ਦੇਖ ਰਹੇ ਜੇ, ਦੋ ਤਾਂ ਕੱਚੀਆਂ ਨੇ, ਮਹੀਨਾ ਮਹੀਨਾ ਹਜੇ ਸਮਾਂ ਬਾਕੀ ਆ। ਇੱਕ ਵੱਛੀ ਬਿਲਕੁਲ ਸੱਜਰ ਤਾਜੀ ਸੂਈ ਏ, ਨਾਲ ਬੱਚਾ ਪ੍ਰੋਪਰ ਤੁਹਾਨੂੰ ਦਿਖਾ ਦਿਆਂਗੇ। ਸੋ ਕਿੰਨੇ ਬੌਲੇ ਤੇ ਚੱਲਣ ਡਈ ਆ, ਉਹ ਪੂਰਾ ਵੇਰਵਾ ਆਪਾਂ ਲੈ ਲਾਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ 20 ਦਸੰਬਰ ਤੇ ਸਮਾਂ ਕੋਈ ਮਾਰਨਿੰਗ ਦੇ 11 ਕੁ ਵਜੇ ਦਾ। ਬਾਕੀ ਚਾਰ ਨਗ ਨੇ, ਚੌਂ ਨਗਾਂ ਦੀ ਕੋਈ ਵੀਰ ਇੱਥੇ ਆਣ ਕੇ ਤਸੱਲੀ ਕਰ ਸਕਦਾ ਹੈ, ਗੱਭਣ ਪਸ਼ੂ ਤਿੱਪ ਕੇ, ਸੂਏ ਸਵਾਏ ਪਸ਼ੂ ਨੂੰ ਚੋ ਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਜੋਬਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਮਹਾਰਾਜ ਕੀ ਹਾਲ ਜੀ?
ਵਧੀਆ ਵਧੀਆ ਭਰਾ, ਠੀਕ ਠਾਕ।
ਠੀਕ ਹੈ ਜੋਬਨ, ਵਿਕ ਗਏ ਪਸ਼ੂ ਉਹਦੇ?
ਹਾਂਜੀ ਹਾਂਜੀ, ਵਿਕ ਗਏ ਸੀ ਵੀਰੇ ਪਸ਼ੂ ਉਦੋਂ ਹੀ।
ਠੀਕ ਆ। ਅੱਜ ਤਿੰਨ ਵਹਿੜਾਂ ਨੇ ਤੁਹਾਡੇ ਕੋਲ, ਦੋ ਤਾਂ ਕੱਚੀਆਂ ਨੇ ਮੈਨੂੰ ਲੱਗਦਾ ਮਹੀਨੇ ਮਹੀਨੇ ਦੀਆਂ।
ਹਾਂਜੀ ਹਾਂਜੀ।
ਇੱਕ ਵੱਛੀ ਸੂਈ ਆ।
ਹਾਂਜੀ, ਇੱਕ ਤਾਜੀ ਸੂਈ ਆ ਜੀ।
ਪਹਿਲਣ ਕਿ ਦੂਜੇ ਸੂਏ ਆ?
ਪਹਿਲੇ ਸੂਏ ਸੂਈ ਆ ਜੀ।
ਪਹਿਲੇ ਸੂਏ ਆ।
ਹਾਂਜੀ।
ਇੱਧਰ ਜਿਹੜੀ ਆਪਣੇ ਕੋਲ ਝੋਟੀ ਆ, ਇਹਦਾ ਕੀ ਵੇਰਵਾ, ਆਪਾਂ ਸ਼ੁਰੂਆਤ ਵੈਸੇ ਇੱਥੋਂ ਕਰ ਲੈਂਦੇ ਆ। ਇੱਕ ਝੋਟੀ ਆਪਣੇ ਕੋਲ ਖੜੀ ਆ, ਤੁਸੀਂ ਆਂਦੇ ਵੀ ਲੈ ਕੇ ਆਂਦੀ ਆ, ਮਹੀਨੇ ਕੁ ਦੀ ਸੂਈ ਆ ਸ਼ਾਇਦ ਜਾਂ 20-25 ਦਿਨਾਂ ਦੀ ਸੂਈ ਆ। ਕੀ ਵੇਰਵਾ ਇਹਦਾ ਵੀਰ?
ਇਹ ਵੀਰੇ ਆਪਾਂ ਝੋਟੀ ਲਈ ਸੀ, ਪਹਿਲੇ ਸੂਏ ਸੂਈ ਸੀ।
ਹਾਂ ਹਾਂ।
20-25 ਦਿਨ ਹੋ ਗਏ ਆ ਸੂਈ ਨੂੰ ਝੋਟੀ ਨੂੰ।
ਠੀਕ ਆ ਜੀ, ਠੀਕ ਆ।
ਤੇ ਆਪਣੇ ਘਰੇ ਆਣ ਕੇ ਇਹਦਾ ਬੱਚਾ ਐਕਸਪਾਇਰ ਹੋ ਗਿਆ।
ਅੱਛਾ ਜੀ।
ਬੱਚਾ ਕਮਜ਼ੋਰ ਸੀ ਤੇ ਆਪਣੇ ਘਰੇ ਆਣ ਕੇ ਬੱਚਾ ਮਰ ਗਿਆ।
ਹਾਂ।
ਤੇ ਹੁਣ ਕਿਨਵਾਂ ਦੇ ਝੋਟੀ ਥੱਲੇ ਦੁੱਧ ਹੈਗਾ 5 ਕੁ ਲੀਟਰ, ਪਹਿਲਾਂ 8 ਲੀਟਰ ਦੁੱਧ ਸੀ ਤੇ ਹੇਰਵਾ ਕਰ ਗਈ, ਸੁਕਾ ਗਈ ਦੁੱਧ।
ਠੀਕ ਹੈ। ਠੀਕ ਹੈ।
ਤੇ ਹੁਣ ਵੀ ਮੰਨ ਕੇ ਚਲੋ ਮਿਲਦੀ ਵੀ ਟੀਕੇ ਤੇ ਆ।
ਟੀਕੇ ਤੇ ਮਿਲਦੀ ਆ।
ਹਾਂਜੀ, ਅੱਗੇ ਕਿਨਵਾਂ ਦੇ ਥਾਪੀ ਤੇ ਹੌਲੀ ਹੌਲੀ ਗਿੱਝ ਜਾਊਗੀ, ਇਹ ਬੱਚਾ ਮਰੇ ਨੂੰ 2-3 ਦਿਨ ਹੋਏ ਆ।
ਠੀਕ ਆ।
ਹਾਂਜੀ।
ਠੀਕ ਆ, ਬਾਕੀ ਚੋਣ ਚਵਾ ਦੀ ਚੰਗੀ ਆ?
ਹਾਂਜੀ ਹਾਂਜੀ, ਬਹੁਤ ਵਧੀਆ ਝੋਟੀ ਕਿਨਵਾਂ ਦੇ ਆਪਾਂ ਬਹੁਤ ਮਹਿੰਗੀ ਲਈ ਸੀ ਕਿਨਵਾਂ ਦੇ ਆਪ।
ਹਾਂ ਹਾਂ ਹਾਂ।
ਹਾਂਜੀ।
ਹੁਣ ਕਿ ਬੱਚਾ ਬੁੱਚਾ ਮਰਨ ਤੋਂ ਬਾਅਦ ਥੋੜੀ ਜਿਹੀ ਉਥਲ ਪੁਥਲ ਜਿਹੀ ਹੋ ਗਈ ਆ।
ਹਾਂਜੀ ਹਾਂਜੀ।
ਤੇ ਹੁਣ ਟੀਕੇ ਤੇ ਮਿਲਦੀ ਆ, ਦੋਵੇਂ ਡੰਗ ਟੀਕੇ ਤੇ ਚੋਈ ਕਰਦੇ ਆ।
ਹਾਂਜੀ ਹਾਂਜੀ।
ਲੈ ਵੀਰੇ, ਖੋਲ ਕੇ ਤੋਰ ਕੇ ਦਿਖਾ ਦਈਏ। ਕੱਦ ਵੱਡਾ ਦੋਸਤੋ ਝੋਟੀ ਦਾ, ਪੂਰਾ ਸਟਰਕਚਰ ਤੁਹਾਨੂੰ ਦਿਖਾ ਦਿੰਨੇ ਆ।
ਪਹਿਲੇ ਸੂਏ ਆ ਜੀ।
ਪਹਿਲਣ ਝੋਟੀ ਸੂਈ ਆ, ਥੋੜਾ ਜਿਹਾ ਬੱਚਾ ਮਰਨ ਤੋਂ ਬਾਅਦ ਵੀਰਾਂ ਦਾ ਵੀ ਥੋੜੀ ਸੈੱਟ ਬੈਟ ਜੀ ਵਿਗੜ ਗਈ ਆ ਕੰਮ, ਕਿਉਂਕਿ ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਹੇਰਵਾ ਕਰ ਕਰ ਗਿਆ ਸਮਝ ਲਓ। ਜਿਵੇਂ ਮਰਜ਼ੀ ਮੇਰਾ ਵੀਰ ਤੁਸੀਂ ਆਪਦੀ ਵੰਡ ਲਾ ਲਿਓ, ਕਿਉਂਕਿ ਥੋੜਾ ਜਿਹਾ ਵੀਰ ਕੋਈ ਇੱਕ ਟਿਕਾਉਣ ਵਾਲਾ ਹੋਇਆ ਤੇ ਪਹਾੜੇ ਤੇ ਟਿਕ ਜੂਗੀ। ਕੱਦ ਵੱਡਾ ਝੋਟੀ ਦਾ, ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਮੱਥੇ ਤੋਂ ਲੈ ਕੇ ਪੂਛ ਤੱਕ ਆਪਾਂ ਤੁਹਾਨੂੰ ਨੋਟ ਕਰਾ ਦਿੰਨੇ ਆ ਵੀ ਇੱਕ ਵੀ ਵਾਲ ਨਹੀਂਗਾ ਚਿੱਟਾ, ਤੇ ਕੱਦ ਉੱਚਾ ਝੋਟੀ ਦਾ, ਠੀਕ ਆ ਜੀ। ਤਾਂ ਤਕਰੀਬਨ ਕੋਈ 2-3 ਕੁ ਦਿਨ, 2-3 ਕੁ ਦਿਨ ਪਹਿਲਾਂ ਬੱਚਾ ਜਿਹੜਾ ਇਹਦਾ ਐਕਸਪਾਇਰ ਹੋਇਆ, ਪੂਰਾ ਹੋਇਆ, ਠੀਕ ਆ ਜੀ।
ਪੀਣ ਦੇ ਪਾਣੀ।
ਕੋਈ ਨਹੀਂ, ਕੋਈ ਨਹੀਂ, ਬਾਅਦ ਚ ਪਿਆ ਲਓ ਜੀ, ਐਨ ਕਰ ਦਿਓ। ਹਾਂ ਠੀਕ ਆ। ਹਾਂ ਤੋਰ ਲਓ ਜੀ। ਬਾਕੀ ਹੋਰ ਤਾਂ ਨਹੀਂ ਕੋਈ ਗੱਲਬਾਤ, ਥਣਾ ਥੁਣਾ ਦੀ, ਚੁਆਈ ਦੀ ਅਗਲੇ ਪਿਛਲੇ ਦੀ ਬਰਾਬਰ ਬਿਲਕੁਲ?
ਬਿਲਕੁਲ ਬਿਲਕੁਲ, ਆਪਣੀ ਗਰੰਟੀ ਵੀਰੋ ਚੀਜ਼ ਦੀ, ਇੱਕ ਦੋ ਟਾਈਮ ਚਾਰ ਟਾਈਮ ਆਪਦੀ ਚੋ ਕੇ ਤਸੱਲੀ ਕਰੇ।
ਆ।
ਹਾਂਜੀ।
ਤੇ ਇਹਦਾ ਮੁੱਲ ਅੱਜ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਆਪਾਂ?
ਮੁੱਲ ਵੀਰੇ ਭਲਾ ਪਹਿਲੋਂ ਚਲੋ ਰੁਪਈਆਂ ਵਾਲੀ ਹੁਣ ਘਾਟਾ ਪਾ ਗਏ, ਆਪਾਂ ਨੂੰ ਦੇਣੀ ਪੈਣੀ, ਤੁਹਾਨੂੰ ਵੀ ਪਤਾ ਇਹ ਗੱਲ ਦਾ।
ਬਿਲਕੁਲ ਜੀ।
ਹਾਂਜੀ, ਮੁੱਲ ਕਰਾਉਣ ਨੂੰ 55 ਕਰਾ ਲਓ ਭਲਾ 60 ਕਰਾ ਲਓ, 52,000 ਦੀ ਆਪਾਂ ਦੇ ਦਾਂਗੇ।
52 ਦੀ।
ਹਾਂਜੀ ਹਾਂ ਨਾ, 52,000 ਦੀ ਦੇ ਦਾਂਗੇ। ਚਲੋ ਜੇ ਦੂਰੋਂ ਆਊਗਾ ਵੀਰ ਭਰਾ ਥੋੜਾ ਬਾਲਾ ਚਲੋ ਮਾਨਤਾਨ ਵੀ ਕਰਾਂਗੇ ਜ਼ਰੂਰ। ਹਾਂਜੀ।
ਲਓ ਵੀ 52,000 ਦੀ ਅੱਜ ਇਹ ਦੋਸਤੋ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਹੈ ਜੀ। ਤੇ ਬਾਕੀ ਪ੍ਰੋਪਰ ਤੁਹਾਨੂੰ ਦੱਸ ਹੀ ਦਿੱਤਾ ਜਿਹੜੀ ਗੱਲਬਾਤ ਹੈਗੀ ਆ। ਹਾਂ
ਝੋਟੀ ਦਾ ਵੀਰੇ ਬਹੁਤ ਵਧੀਆ, ਘਰੇ ਜਿਹੜੇ ਵੀਰ ਨੇ ਰੱਖ ਲਈ ਸਾਂਭ ਕੇ ਵੇਚੀ, ਅਗਲੇ ਸੂਏ ਨੂੰ ਝੋਟੀ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ।
ਹਾਂ,
ਉਹਦਾ ਆਪਾਂ ਨੂੰ ਵੀ ਪਤਾ ਇੰਨੇ ਦੀ ਬਾਹਰੋਂ ਝੋਟੀ ਪਹਿਲਾਂ ਕੌਣ ਦਿੰਦਾ, ਇੰਨੇ ਦੀਆਂ ਅਸਰ ਦੇ ਦਿੰਦਾ ਇਹ ਲੋਕੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਦੁੱਧ ਵੈਸੇ ਵਧੇਰੇ ਸੀਗਾ, ਥੋੜਾ ਜਿਹਾ ਹੇਰਵਾ ਕਰਨ ਕਰਕੇ ਜਾਂ ਬੱਚਾ ਮਰਨ ਤੋਂ ਬਾਅਦ ਥੋੜੀ ਸੈਟਿੰਗ ਵਿਗੜ ਗਈ ਆ, ਉਹਦੇ ਕਰਕੇ ਟੀਕਾ ਲਾਉਣਾ ਪੈਂਦਾ ਤੇ ਟੀਕੇ ਤੇ ਦੋਵੇਂ ਡੰਗ ਮਿਲਦੀ ਆ। ਸੋ ਬਾਕੀ ਝੋਟੀ ਦਾ ਰੰਗ ਰੂਪ ਤੁਸੀਂ ਦੇਖ ਲਿਆ, ਕੁੰਡੀ ਚੂਰ ਆ, ਛੋਟੀ ਸਿੰਗੀ ਆ, ਮੱਥਾ ਬਿਲਕੁਲ ਜੈਡ ਬਲੈਕ ਆ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਈ ਆ। ਬਾਕੀ ਥਣ ਦੇ ਦੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗਿਓਂ ਦਿਖਾ ਦਿੰਦੇ ਆ। ਆਹ ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਅਗਲੀ ਆ ਵੈੜ ਖੜੀ ਆ, ਇਹਦਾ ਕੀ ਵੇਰਵਾ ਜੀ?
ਇਹ ਵੀਰੇ 20 ਤੋਂ 25 ਦਿਨ ਵੱਧ ਤੋਂ ਵੱਧ ਮਹੀਨਾ ਲਊਗੀ, ਮਹੀਨੇ ਦੇ ਅੰਦਰ ਬਾਹਰ ਇਹਦੇ ਦਿਨ ਬਾਕੀ ਨੇ ਸੂਣ ਚ।
ਅੱਛਾ ਜੀ, ਹਾਂ ਹਾਂ।
ਹਾਂਜੀ, ਤੀਜੇ ਸੂਏ ਆ ਜੀ।
ਤੇ ਇਹ ਸੂਏ ਕਿੰਨਵੇਂ ਆਪ ਹੁਣ? ਤੀਜਾ ਸੂਆ, ਇਹ ਵੀ 25 ਕੁ ਦਿਨ ਲੈਂਦੀ ਆ।
ਹਾਂਜੀ ਹਾਂਜੀ ਹਾਂਜੀ, ਮਹੀਨਾ ਚਲੋ ਮਹੀਨਾ ਕਹਿ ਕੇ ਆਪਾਂ ਦਵਾਂਗੇ, ਕਿਉਂ ਰਾਜੀ ਆ ਗਾਂ ਕੋਈ 2-4 ਦਿਨ ਵੱਧ ਵੀ ਲਿਜਾ ਸਕਦੀ ਆ।
ਲਓ ਖੋਲ ਕੇ ਦਿਖਾ ਦਈਏ ਆਪਾਂ। ਹਾਂਜੀ, ਠੀਕ ਆ।
ਹਾਂਜੀ
ਬਲਕਿ ਤਕਰੀਬਨ ਕੋਈ ਮਹੀਨੇ ਕੁ ਦਾ ਆਈਡੀਆ ਮੰਨ ਕੇ ਕਰੇ ਸੌਦਾ।
ਹਾਂਜੀ ਹਾਂਜੀ, ਮਹੀਨੇ ਕੁ ਦਾ ਆਈਡੀਆ ਮੰਨ ਕੇ।
ਲਓ ਜੀ, ਮਹੀਨੇ ਦਾ ਦੋਸਤੋ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮਹੀਨੇ ਕੁ ਦੀ ਕੱਚੀ ਆ। ਤੇ ਬਾਕੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਕ੍ਰੋਸ ਜਿਹਾ ਆ, ਠੀਕ ਆ ਜੀ, ਕੋਈ ਗਰਨੈਂਡੋ ਦਾ। ਆ ਲਓ ਜੀ, ਕੋਈ ਗੱਲ ਨਹੀਂ, ਆਹ ਦੇਖੋ ਜੀ, ਠੀਕ ਆ, ਠੀਕ ਆ, ਤੋਰ ਲਓ ਵੀ।
ਇੱਥੇ ਖੜ, ਇੱਥੇ ਖੜ ਜਾ, ਖੜ ਜਾ, ਖੜ ਜਾ।
ਸੋ ਦੋਸਤੋ ਪਸ਼ੂ ਥੋੜੇ ਬਹੁਤੇ ਕਈ ਵਾਰ ਨਵੇਂ ਨਵੇਂ ਬਿਲਕੁਲ ਨਵੇਂ ਆਉਣ ਕਰਕੇ, ਠੀਕ ਹੈ ਜੀ, ਨਵੇਂ ਕਿੱਲੇ ਤੇ ਆਇਆ ਪਸ਼ੂ, ਥੋੜਾ ਭੱਜਦੇ ਨੱਠਦੇ ਆ। ਤੇ ਕ੍ਰੋਸ ਅੰਗ ਦੇ ਵਿੱਚ ਵੈੜ ਆ, ਪੂਰੀ ਰਾਜੀ ਆ, ਵਜਨ ਵਟਾ ਪੂਰਾ, ਠੀਕ ਆ। ਸੋ ਮਹੀਨੇ ਕੁ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ, ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ। ਬਾਕੀ ਝੋਲ ਝਾਲ ਕਾਫੀ ਆ ਥੱਲੇ, ਤਿੱਪਣ ਤੁੱਪਣ ਦੀ ਥੋੜੀ ਬਾਤੀ ਹੁਣ ਮਾੜਾ ਮੋਟਾ ਤਿੱਪਣ ਦੇ ਵਿੱਚ ਕੋਈ ਸ਼ੈ ਸ਼ੂਦ ਆਉਂਦਾ ਹੋਊਗਾ,
ਹਾਂਜੀ
ਠੀਕ ਆ। ਚਾਰੇ ਥਣ ਪ੍ਰੋਪਰ ਚੱਲਦੇ ਆ ਵੀਰ, ਠੀਕ ਆ ਜੀ, ਠੀਕ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਇਹ ਅੱਜ ਕਿੰਨੇ ਦੀ ਦੇ ਰਹੇ ਆ ਆਪਾਂ?
ਇਹ ਵੀਰੇ ਮੁੱਲ ਦਾ 35,000 32,000 ਦੀ ਆਪਾਂ ਇਹ ਦੇ ਦਾਂਗੇ ਗਾਂ।
32,000 ਦੀ।
ਹਾਂਜੀ, 32,000 ਰੁਪਏ।
ਠੀਕ ਆ ਬਈ।
ਹਾਂਜੀ, ਬਸ ਜੀ ਬਸ, ਮਹੀਨਾ ਸਾਂਭਣੀ ਪੈਣੀ, ਉਹ ਆਪਾਂ ਨੂੰ ਵੀ ਪਤਾ।
ਬਾ ਮਹੀਨਾ ਸਾਂਭਣ ਦੀ ਲੋੜ ਹੀ ਆ, ਹੈਂ। ਆ
ਹਾਂਜੀ, ਬਾਅਦ 'ਚ ਗਾਂ ਚਲੋ ਵਧੀਆ।
ਬਿਲਕੁਲ। ਲਓ ਵੀ ਇਹ 32,000 ਦੀ ਕਿਸਾਨ ਵੀਰੋ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਸਾਂਭਣ ਦੀ ਲੋੜ ਆ, ਚਲੋ ਮਹੀਨਾ ਕੁ ਪਸ਼ੂ ਸਾਂਭਣਾ ਪਊਗਾ, ਠੀਕ ਆ। ਬਾਕੀ ਥਣਾਂ ਦੀ ਤਿੱਪਣ ਦੀ ਉਹ ਵੀਰਾਂ ਦਾ ਵੀ ਤਸੱਲੀ ਆ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਤੇ ਕਈ ਵਾਰ ਬਾਅਦ ਵਿੱਚ ਵੀਰ ਕਹਿ ਦਿੰਦੇ ਆ ਵੀ ਆਪਾਂ ਵਿਸ਼ਵਾਸ ਤੇ ਮੰਗਾ ਲਈਏ, ਯਕੀਨ ਤੇ ਮੰਗਾ ਲਈਏ। ਆਪਾਂ ਹਮੇਸ਼ਾ ਕਹਿੰਦੇ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਬਾਅਦ ਵਿੱਚ ਕੱਲ ਨੂੰ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਜਿਹੜਾ ਸਾਹਮਣਾ ਨਾ ਕਿਸੇ ਭਰਾ ਨੂੰ ਕਰਨਾ ਪਵੇ। ਤੇ 32,000 ਦੀ ਆ। ਇੱਕ ਤੀਜੇ ਨੰਬਰ ਤੇ ਆਪਣੇ ਕੋਲ ਇੱਧਰ ਆ ਜਾਈਏ ਵੈੜ, ਇਹਦਾ ਕੀ ਵੇਰਵਾ ਜੀ?
ਇੱਕ
ਠੀਕ ਆ। ਅੱਛਾ ਜੋਬਨ ਬਾਈ, ਇੱਕ ਆਪਣੇ ਕੋਲ ਤੀਜੇ ਨੰਬਰ ਤੇ ਇੱਧਰ ਡੱਬੀ ਵੱਛੀ ਆ।
ਹਾਂਜੀ
ਇਹ ਡੱਬੀ ਵੈੜ ਵੀ ਤਕਰੀਬਨ ਤੁਸੀਂ ਦੱਸਿਆ ਵੀ ਹਜੇ ਸਮਾਂ ਲੈਂਦੀ ਆ
ਹਾਂਜੀ, ਇਹ ਵੀ ਹਜੇ ਮਹੀਨੇ ਦੇ ਲਗਭਗ ਸਮਾਂ ਲੈ ਜਾਊਗੀ।
ਮਹੀਨੇ ਕੁ ਤੇ। ਇਹ ਸੂਆ ਕਿੰਨਾ ਸੂੰਦੀ ਆ?
ਹਾਂਜੀ, 20 ਦਿਨ, 20 ਤੋਂ ਮਹੀਨੇ ਦੇ ਅੰਦਰ ਅੰਦਰ ਸੂ ਪਊਗੀ ਵੀਰੇ।
ਇਹ ਸੂਆ ਕਿਵੇਂ ਆ?
ਇਹ ਤੀਜੇ ਸੂਏ ਨੇ ਸੂਣਾ ਜੀ।
ਤੀਜਾ ਹੀ ਇਹ ਵੀ।
ਹਾਂਜੀ,
ਲਓ ਵੀ ਇਹ ਵੀ ਤੀਜਾ ਸੂਆ ਦੋਸਤੋ ਸੂਣਾ, ਠੀਕ ਆ ਜੀ। ਇੱਕ ਮਹੀਨੇ ਦਾ ਸਮਾਂ ਬਾਕੀ ਆ।
ਦੁੱਧ ਦੀ ਆਪਣੀ ਗਰੰਟੀ ਹੋਊਗੀ 22-23 ਲੀਟਰ ਦੀ ਆਪਣੀ ਗਰੰਟੀ ਆ ਜਾਂਦੀ, 20 ਤੋਂ ਪਲੱਸ ਜਾਊਗੀ ਇਹ।
ਠੀਕ ਆ ਬਾਈ, ਠੀਕ ਆ।
ਹਾਂਜੀ, ਤੇ ਫਿਰ ਸੀਲ ਸਾਊ ਬਹੁਤ ਜ਼ਿਆਦਾ ਆ ਜੀ।
ਹੂੰ ਹੂੰ
ਪਰ ਆ ਦੇਖ ਲਓ, ਐਂ ਹੀ ਆਪਾਂ ਇਹਦੇ ਥੱਲੇ ਬਹਿ ਜਾਈਏ, ਵਿਚਾਰੀ ਕਰਮਾਂ ਵਾਲੀ ਨੇ ਇਹਨੇ ਹਿੱਲਣਾ ਨਹੀਂ। ਆਹ ਦੇਖ ਲਓ।
ਆਹ ਵੇਖੋ ਜੀ।
ਹਾਂਜੀ, ਬਹੁਤ ਹੀ ਜ਼ਿਆਦਾ ਸੀਲ ਸਾਊ ਆ ਵੈੜ।
ਹਾਂ,
ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਵੇਖ ਲਓ ਇਹਨੂੰ, ਕੋਈ ਨਹੀਂ, ਭਲਾ ਬੱਚਾ ਚੋਈ ਜਾਵੇ।
ਬਾਕੀ ਵਜਨ weight ਪੂਰਾ। ਲੈ ਵੀਰ ਕੱਢ ਕੇ ਦਿਖਾ ਦਈਏ ਨਾਲ ਹੀ।
ਹਾਂਜੀ ਹਾਂਜੀ
ਸੋ ਵਜਨ weight ਪੂਰਾ, ਠੀਕ ਆ ਜੀ। ਤੇ ਤੀਜਾ ਸੂਆ ਇਹ ਵੈੜ ਨੇ ਸੂਣਾ। ਗਾਵਾਂ ਦੇ ਵਿੱਚ ਕੋਈ ਵੀਰ ਮੰਨ ਸਕਦਾ ਵੀ ਗਾਂ ਕਹਿ ਸਕਦੇ ਹੋ ਤੁਸੀਂ, ਤੀਜਾ ਸੂਆ। ਤੇ ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ। ਤੇ ਬਹੁਤੇ ਵੀਰ ਆਪਣੇ ਭਾਲਦੇ ਆ ਵੀ ਨਾਰਮਲੀ ਚਲੇ ਪੈਸੇ ਖਰਚ ਕਿਸੇ ਵੀਰ ਨੇ ਚਾਹੇ ਥੋੜੇ ਕਰਨੇ ਆ, ਬਹੁਤੇ ਬਿਲਕੁਲ ਸੀਲ ਸਾਊ ਪਸ਼ੂ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਖਰੀਦ ਕੇ। ਠੰਡੀ ਧੀਰੀ ਆ, ਸੀਲ ਸਲਾਗਾ। ਥੋੜਾ ਜਿਹਾ ਤੋੜ ਕੇ ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰ। ਤੇ ਤੀਜਾ ਸੂਆ ਇਹਨੇ ਸੂਣਾ, ਘੱਟੋ ਘੱਟ ਇਹ ਹੈ ਵੀ ਮਹੀਨੇ ਕੁ ਦੇ ਲਾਗੇ ਬੰਨੇ ਹੀ ਆ।
ਹਾਂਜੀ ਹਾਂਜੀ, ਬਹੁਤ ਝੋਲੀ ਝੋਲੀ ਬਹੁਤ ਤਗੜੀ, ਦੁੱਧ ਪੂਰਾ ਕਿਨਵਾ ਦੇ।
ਆਹ ਦੇਖੋ ਜੀ, ਠੀਕ ਆ। ਲਓ ਜੀ, ਸੋ ਮਹੀਨਾ ਸਮਾਂ ਦੋਸਤੋ ਇਹਦਾ ਬਾਕੀ ਆ ਸੂਣ ਦਾ, ਠੀਕ ਆ। ਬਾਕੀ ਰੰਗ ਰੁੰਗ, ਮੂੰਹ ਮੱਥਾ ਪ੍ਰੋਪਰ ਤੁਸੀਂ ਤੋਰਾ ਤਾਰਾ ਤੁਸੀਂ ਆ ਚੈੱਕ ਕਰ ਲਓ, ਠੀਕ ਆ। ਠੀਕ ਆ। ਤੇ ਇਹ ਜੋਬਨ ਕਿੰਨੇ ਦੀ ਦੇਣੀ ਅੱਜ ਫਿਰ ਆਪਾਂ?
ਇਹ 43,000 ਦੀ ਦੇ ਦਾਂਗੇ ਆਪਾਂ।
43 ਦੀ।
ਹਾਂਜੀ
ਠੀਕ ਆ, ਲੈਸ ਲੂਸ ਮੌਕੇ ਤੇ।
ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਥੋੜੀ ਬਹੁਤੀ ਜ਼ਰੂਰ।
ਠੀਕ ਆ ਬਾਈ,
ਗਾਂ ਬਹੁਤ ਵਧੀਆ ਸੀਲ ਸਾਊ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ 43,000 ਦੀ ਦੋਸਤੋ ਤੁਹਾਨੂੰ ਮਿਲ ਜੂਗੀ। ਸੋ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਥਣ ਪੂਰਾ ਹੱਥੀ ਮੁੱਠੀ ਵਾਲਾ। ਤੇ ਬਾਕੀ ਜਿੱਦਾਂ ਮਰਜ਼ੀ ਮੇਰਾ ਵੀਰ ਇੱਥੇ ਇਹਦੇ ਥੱਲੇ ਬੈਠ ਕੇ ਤਸੱਲੀ ਤੁਸੀਂ ਕਰੀ ਚੱਲੇ, ਜਾਂਦੀ ਕੁਛ ਨੀ ਗੀ, ਠੀਕ ਆ। ਸੋ ਵੈੜ ਚੰਗੀ ਆ। ਤੇ ਬਾਕੀ ਭਰਾਵੋ ਇੱਥੇ ਆਣ ਕੇ ਵੀਰ ਜਿੱਦਾਂ ਮਰਜ਼ੀ ਆਪਣੀ ਤਿੱਪ ਕੇ ਤਸੱਲੀ ਕਰੋ। ਵੀਡੀਓ ਕਾਲ ਤੇ ਕੋਈ ਵੀਰ ਮੰਗਾਉਂਦਾ ਤੇ ਆਪਦੀ ਆਨਲਾਈਨ ਤਸੱਲੀ ਕਰੋ। ਆਹ ਵੱਛੀ ਆਪਣੇ ਕੋਲ ਕਿਵੇਂ ਜਿਹੜੀ ਆ ਸੂਈ ਆ?
ਇਹ ਪਹਿਲੇ ਸੂਏ ਸੂਈ ਆ ਵੀਰ।
ਠੀਕ ਆ ਜੀ, ਪਹਿਲਣ ਆ।
ਹਾਂਜੀ ਆ ਵੀਰੇ, ਅੱਜ ਤੀਜਾ ਦਿਨ ਅੱਜ ਸੂਈ ਨੂੰ।
ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ? 3 ਦਿਨ ਹੋ ਗਏ ਆ।
ਹਾਂਜੀ।
ਮਗਰ ਇਹਦੇ ਕੀ ਆ ਗਿਆ ਬੱਚਾ?
ਬੱਚਾ ਇਹਦੇ ਮਗਰ ਵੱਛੀ ਆ ਜੀ।
ਮਗਰ ਵੀ ਵੱਛੀ ਆ।
ਹਾਂਜੀ।
ਕਿੰਨੇ ਕੁ ਦੁੱਧ ਤੇ ਚੱਲਣ ਦੀ ਹੈ? ਬੋਲੇ ਤੇ
ਇਹ ਵੀਰੇ ਇਹਦੇ ਥੱਲੇ ਦੁੱਧ 8-9 ਲੀਟਰ ਬੋਲਾ ਹੈਗਾ ਵਾ।
8-9 ਲੀਟਰ।
ਹਾਂਜੀ।
ਠੀਕ ਆ ਜੀ।
ਤੇ ਮਗਰ ਇਹਦੇ ਵੱਛੀ ਆ, ਦੁੱਧ 15 ਕਿਲੋ ਕਰੂਗੀ ਵੈੜ, ਪਹਿਲੇ ਸੂਏ ਸੂਈ ਆ।
ਹਾਂ ਹਾਂ ਹਾਂ।
ਇਹ ਵੀ ਬਹੁਤ ਜ਼ਿਆਦਾ ਸੀਲ ਸਲੱਗ ਆ, ਬਹੁਤ ਜ਼ਿਆਦਾ ਇੱਕ ਨੰਬਰ ਆ ਜੀ।
ਇਹ ਸਾਫ ਆ ਚਵਾਈ ਚੁਈ ਦੀ। ਠੀਕ ਆ।
ਹਾਂਜੀ।
ਲੈ ਵੀਰੇ ਤੋਰੀਏ ਨੂੰ। ਤਾਂ ਦੋਸਤੋ ਪਹਿਲਾ ਸੂਆ ਪਲੂਣ ਵੱਛੀ ਆ, 3 ਕੁ ਦਿਨ ਦਾ ਸਮਾਂ ਹੋਇਆ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ। ਇੱਧਰ ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓਂ ਦਿਖਾ ਦਈਏ, ਵਿਰਲ ਵੁਰਲ ਥਣ ਥੁਣ ਜਿਹੜਾ ਬਿਲਕੁਲ ਤੁਸੀਂ ਵੇਖੋ, ਠੀਕ ਆ ਜੀ, ਥਣ ਪਤਲੇ ਆ ਤੇ ਵੱਛੀ ਪਹਿਲਾ ਸੂਆ ਪਲੂਣ ਸੂਈ ਆ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ ਆ ਜੀ।
ਆਹ ਦੇਖੋ 9 ਕਿਲੋ ਬੋਲਾ ਹੈਗਾ ਇਹਦੇ ਥੱਲੇ ਹੁਣ,
8 ਕਿਲੋ 8-9 ਲੀਟਰ ਹੈਗਾ ਜੀ।
8-9 ਲੀਟਰ।
8 ਲੀਟਰ ਤਾਂ ਪੱਕਾ ਤਿਆਰ ਆਣਾ ਜੀ।
ਠੀਕ ਆ ਬਾਈ।
ਹਾਂਜੀ।
ਲਓ ਜੀ 8-9 ਲੀਟਰ ਬੋਲੇ ਤੋਂ ਜਿਹੜੀ ਸਟਾਰਟਿੰਗ ਆ, ਅੱਜ 3 ਦਿਨਾਂ ਦੀ ਸੂਈ ਤੇ ਡੱਬੀ ਵੱਛੀ ਆ, ਠੀਕ ਆ ਜੀ, ਹੈ ਕ੍ਰੋਸ ਅੰਕ ਦੇ ਵਿੱਚ ਆ ਤੇ ਬਿਲਕੁਲ ਥੋੜਾ ਪੱਠਾ ਥੋੜਾ ਡੱਕਾ ਖਾ ਕੇ ਦੋਸਤੋ ਪਸ਼ੂ ਰੱਜਣ ਵਾਲਿਆਂ ਦੇ ਵਿੱਚ ਆ।
ਹਾਂਜੀ।
ਜਿਵੇਂ ਆਪਾਂ ਵਹਿੜਾਂ ਦੇਖਦੇ ਆ, ਜਰਸੀ ਬਰੀਡ ਦੀ ਆਪਾਂ ਗੱਲ ਕਰਦੇ ਆ, ਤੇ ਕੱਦ ਵੱਛੀ ਦਾ ਵਧੀਆ ਬਿਲਕੁਲ, ਜਿਵੇਂ ਆਪਾਂ ਜੇ ਜਰਸੀ ਦਾ ਨਾਂ ਲਿਆ ਤੇ ਇਹ ਨਹੀਂ ਵੀ ਛੋਟੀ ਜੀ, ਦਰਮਿਆਨੀ ਹਾਈਟ ਜਿਵੇਂ ਹਿਮਾਚਲੀ ਜਰਸੀ ਆ ਤੇ ਵੱਡੀ ਵਹਿੜ ਆ, ਤਕਰੀਬਨ ਕੋਈ ਮੀਡੀਅਮ ਜਾਂ ਸਮੱਧਰ ਜਿਹਾ ਕੱਦ ਦਾ ਹੈਗਾ, ਠੀਕ ਆ। ਆ ਰੋਕ ਲੈ ਵੀਰੇ, ਇੱਕ ਵਾਰੀ ਫੇਰ ਗੇੜਾ ਕਢਾਇਓ ਇਹਨੂੰ, ਤੋਰ ਕੇ ਦਿਖਾਈਏ ਇਹਨੂੰ। ਆ ਲੈ
ਇੱਥੇ ਖਿਲਾਰ ਦੇ, ਇੱਥੇ ਉੱਤੇ ਕਰਕੇ ਖਿਲਾਰ ਦੇ।
ਠੀਕ ਆ ਬਾਈ, ਤੋਰ ਲਓ। ਠੀਕ ਆ। ਇਹਦਾ ਜੋਬਨ ਕੀ ਮੰਗਦਾ, ਕੀ ਮੁੱਲ ਬੜੀ ਰਹੂਗਾ?
ਇਹ ਵੀਰ 45,000 ਰੁਪਏ ਦੇ ਦਾਂਗੇ ਆਪਾਂ।
45 ਦੀ।
ਹਾਂਜੀ। ਬਹੁਤ ਚੰਗੀ ਵੱਛੀ ਆ, ਵੇਖੋ ਥਣ ਚੱਡਾ ਵੇਖੋ ਕਿੱਡਾ ਸਾਫ ਆ ਤੇ ਸੀਲ ਸਾਊ ਬਹੁਤ ਜ਼ਿਆਦੀ ਆ ਜੀ, ਮਗਰ ਵੀ ਵੱਛੀ ਆ।
ਹਾਂ ਹਾਂ ਬਿਲਕੁਲ ਬਿਲਕੁਲ। ਲਓ ਵੀ ਹਵਾਨਾ ਲੇਵਾ ਕਿਸਾਨ ਵੀਰੋ ਬਹੁਤ ਸਾਫ ਸੁਥਰਾ ਤੇ ਬਾਕੀ ਚਵਾ ਚਵੂ ਦੀ ਚੰਗੀ ਹੈ, ਠੀਕ ਆ ਜੀ।
ਹਾਂਜੀ।
ਵੱਛੀ ਪਹਿਲਾ ਸੂਆ ਸੂਈ ਹੈ, ਪ੍ਰੋਪਰ ਡਿਟੇਲ ਜਿਹੜੀ ਆਪਾਂ ਤੁਹਾਨੂੰ ਦੇਤੀ ਆ।
ਟੈਟ ਆਰਡਰ ਦੀ ਵੱਛੀ ਆ ਜੀ।
ਠੀਕ ਆ ਬਾਈ।
ਹਾਂਜੀ।
ਤੇ ਇਹ ਅੱਜ ਨਗ ਨੇ ਜੋਬਨ ਆਪਣੇ ਕੋਲ ਟੋਟਲ 4 ਆ, ਠੀਕ ਹੈ ਜੀ।
ਹਾਂਜੀ ਹਾਂਜੀ ਭਰਾ ਜੀ।
ਸੋ ਬੱਚਾ ਇਹਦਾ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਈਏ, ਬੱਚਾ ਆ, ਵੱਛੀ ਹੈ ਫੀਮੇਲ ਕਾਫ ਇਹਦੇ ਮਗਰ, ਠੀਕ ਹੈ। ਇਹ ਅੱਜ ਦੋਸਤੋ 4 ਨਗ ਨੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 2 ਹੀ ਪਸ਼ੂ ਜਿਹੜੇ ਸੂਣ ਵਾਲੇ ਆ ਗੱਭਣ ਤੇ 2 ਸੂਏ ਸਵਾਏ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਝੋਟੀ ਦਿਖਾਈ ਹੈ ਤੁਹਾਨੂੰ ਤੇ ਇੱਕ ਵੱਛੀ ਬਿਲਕੁਲ ਤਾਜੀ ਸੱਜਰ ਸੂਈ ਸਵਾਈ ਆ। 8-9 8-9 ਕਿਲੋ ਬੌਲੇ ਤੋਂ ਸਟਾਰਟਿੰਗ ਆ ਤੇ ਇਹ 4 ਨਗ ਨੇ। ਤੇ ਹੋਰ ਵੀ ਜੋਬਨ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
75288 31805। ਇਹ ਆਪਣਾ ਕੰਟੈਕਟ ਨੰਬਰ ਆ ਵੀਰ ਜੀ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ, ਧੰਨਵਾਦ।
ਲਓ ਦੋਸਤੋ, ਨੰਬਰਾਂ ਤੇ ਕਾਲ ਕਰੋ, ਠੀਕ ਹੈ ਜੀ। ਤੇ ਬਿਲਕੁਲ ਨਜ਼ਦੀਕ ਮੱਲਾਂਵਾਲਾ, ਇੱਥੋਂ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਹੈ ਸਾਰੀ।
ਹਾਂਜੀ ਹਾਂਜੀ ਹਾਂਜੀ।
ਤੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ, ਤਕਰੀਬਨ ਸਸਤੇ, ਬਿਲਕੁਲ ਜਾਇਜ਼ ਜੈਨੂਇਨ ਮੁੱਲ ਹੁੰਦੇ ਆ। ਤੇ ਬਾਕੀ ਭਾਅ ਪੜਤਾ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਬਿਲਕੁਲ ਛੋਟਾ ਛੋਟਾ ਰੇਟ ਆ। ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਿਲਕੁਲ ਚੋ ਚਵਾ ਕੇ ਤਸੱਲੀ ਕਰੋ, ਤਿੱਪ ਕੇ ਤਸੱਲੀ ਕਰੋ। ਤੇ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ।